ਯਾਰੀ ਯਾਰੀ ਹੁੰਦੀ ਆ, ਯਾਰੀ ਹੁੰਦੀ ਆ ਨਾ, ਯਾਰੀ ਦੇ ਵਿੱਚ ਕਦੀ ਅੱਜ ਤੱਕ ਪੈਸੇ ਨਹੀਂ ਮਿਲੇ। ਚਲੋ ਤਾਂ ਮਜ਼ਾਕ ਕਰਦਾ, ਹਾਂ ਹਾਂ ਹਾਂ, ਐ ਨਹੀਂ ਪਤਾ ਇਹਦੇ ਕਿੰਨੇ ਆਏ ਵੇ ਮੇਰੇ ਕੋਲ, ਮੇਰੇ ਇਹਦੇ ਕੋਲ ਕਿੰਨੇ ਗਏ ਵੇ ਆ।
ਲੈਣ ਦੇਣ ਚੱਲਿਆ ਰਹਿੰਦਾ।
ਇਹਦਾ ਚੱਲ ਗਰੀਬ ਆ,
ਇਹਦਾ ਕੋਈ ਲੈਣ ਦੇਣ ਨਹੀਂ ਬਾਈ। ਮੈਂ ਜਿੰਨਾਂ ਨੂੰ ਪੁੱਛਿਆ ਇੱਥੇ ਕਿਸੇ ਦੇ ਪੈਸੇ ਵਾਪਸ ਨਹੀਂ ਆਉਂਦੇ, ਕੀ ਚੱਕਰ ਹੈ?
बस भाई, लेने वाले ले लेते, फिर चले जाते हैं। सेवा है एक तरह की, और क्या।
ਅੱਛਾ, ਬਾਈ ਕਹਿੰਦਾ ਸੇਵਾ, ਸਾਨੂੰ ਵੀ ਮੌਕਾ ਦਿਓ ਸੇਵਾ ਦਾ।
एक पता लग जाता है ना, अब जैसे आप मेरे से मिलो, आपका नेचर कैसा है, कुछ टाइम तभी उधार
ਲੱਗਦਾ ਕਿ ਮੈਂ ਵਾਪਸ ਦੇ ਦੂੰਗਾ?
अब ਮੈਨੂੰ ਕੀ ਪਤਾ।
ਤੁਸੀਂ ਕਿਸੇ ਤੋਂ ਮੰਗੇ ਕਦੇ ਉਧਾਰ ਪੈਸੇ?
ਮੰਗੇ ਜ਼ਰੂਰ, ਪਰ ਮਿਲੇ ਨਹੀਂ।
ਕੰਮ ਸਾਡਾ ਕੰਸਟਰਕਸ਼ਨ ਦਾ ਕੰਮ ਹੈਗਾ।
ਅੱਛਾ।
ਹਾਂ, ਉਹਦੇ ਲੇਬਰ ਲੋਰ ਵਾਲੇ ਮੁੰਡੇ ਹੁੰਦੇ ਆ, ਕਈ ਵਾਰੀ ਕਹਿੰਦੇ ਸਰ ਇਦਾਂ ਸਾਨੂੰ ਲੋੜ ਪੈ ਗਈ, ਘਰੇ ਫਲਾਣਾ ਹੋ ਗਿਆ, ਟਿਮਕਾਣਾ ਹੋ ਬਹਾਨੇ ਮਾਰਦੇ ਆ, ਸਰ ਪੰਜ ਹਜ਼ਾਰ ਰੁਪਇਆ ਚਾਹੀਦਾ।
ਬਹਾਨੇ ਮਾਰਦੇ। ਕਿਹੜੇ ਬਹਾਨੇ ਜ਼ਿਆਦਾਤਰ ਹੁੰਦੇ ਆ?
ਜ਼ਿਆਦਾਤਰ ਹੁੰਦੇ ਆ ਜੀ ਫਲਾਣਾ ਮਰ ਗਿਆ ਜੀ, ਘਰੇ ਜਾਣਾ ਬਹੁਤ ਜ਼ਰੂਰੀ।
ਫਲਾਣਾ ਮਰ ਗਿਆ ਕਿ ਲੱਕੜਾਂ ਲੈ ਕੇ ਜਾਣੀਆਂ।
ਹਾਂ, ਉਹ ਮਤਲਬ ਬਹਾਨਾ ਐਸਾ ਹੁੰਦਾ ਵੀ ਤੁਸੀਂ ਨਾ ਨਹੀਂ ਕਰ ਸਕਦੇ।
ਹੁਣ ਮਰੇ ਦਾ ਕੀ ਨਾ ਕਰੂ?
ਸੀਨੀਅਰ, ਜਦੋਂ ਤੁਸੀਂ ਸੀਨੀਅਰ ਹੁੰਦੇ ਨਾ,
ਮਰੇ ਮੁੱਕਰੇ ਦਾ ਕੋਈ ਇਲਾਜ ਨਹੀਂ, ਪੈਸੇ ਕੋਈ ਲੈ ਕੇ ਮੁੱਕਰ ਗਿਆ।
ਫਿਰ ਲੈ ਕੇ ਜਾਂਦੇ, ਫਿਰ ਉਹ ਆਉਂਦੇ ਨਹੀਂਗੇ।
ਅੱਛਾ, ਆਉਂਦੇ ਨਹੀਂ।
ਆਉਂਦੇ ਨਹੀਂ। ਲੇਬਰ ਲੇਬਰ ਹੈ, ਉਹਨਾਂ ਨੇ ਹੋਰ ਕਿਤੇ ਜੁਆਇਨ ਕਰ ਲੈਂਦੇ ਆ ਉਹਨਾਂ ਨੂੰ।
ਅੱਛਾ।
ਅੱਜ ਤੁਹਾਡੇ ਕੋਲ ਕੰਮ ਕੀਤਾ, ਤੀਜੇ ਦਿਨ ਕਿਸੇ ਹੋਰ ਕੋਲ ਹੁੰਦੇ ਆ, ਉਹਨਾਂ ਦਾ ਕੋਈ ਉਹ ਨਹੀਂ ਨਾ, ਭਰੋਸਾ ਨਹੀਂ ਆ।
ਪੈਸੇ ਉਧਾਰ ਮੰਗੇ ਕਦੇ ਬਾਈ ਤੂੰ?
ਨਹੀਂ ਮੰਗੇ ਸੀ ਯਾਰ ਅੱਜ।
ਅੱਜ ਮੰਗੇ ਸੀ? ਕੀ ਕਹਿੰਦਾ ਬਾਈ?
ਬਾਈ ਕਹਿੰਦਾ ਦਿੰਨਾ।
ਦੇ ਤੇ। ਅੱਛਾ, ਬਾਅਦ ਚ ਲੋੜ ਨਹੀਂ ਪਈ।
ਲੋੜ ਨਹੀਂ ਪਈ।
ਮਤਲਬ ਇੱਕ ਅੱਖ ਇੱਧਰ ਬਣਾ ਰੱਖੀ ਹੈ, ਦੋ ਆਹ, ਤੇ ਇੱਕ ਅੱਖ ਕੁੜੀ ਕੰਨੀ ਰਹਿੰਦੀ ਹੈ ਮੁੜ ਕੇ।
ਇੱਕ ਨਹੀਂ ਹੈ ਯਾਰ, ਜੇ ਇੱਕ ਹੁੰਦੀ ਫਿਰ ਤਾਂ।
ਬਹੁਤਾ ਕੰਮ ਹੈ। ਅਸੀਂ ਨਹੀਂ ਨਹੀਂ, ਇਹ ਬਸ ਸਾਰੇ ਪਾਸੇ ਚੱਲੂਗਾ।
ਟੀਵੀ ਪਰ ਤਾਂ ਨਹੀਂ ਆਉਂਦਾ ਸੀ ਨਾ। ਪਤਾ ਕਿਆ ਪਤਾ ਕਿਆ ਚੱਕਰ ਆ ਬਾਬੇ, ਪਤਾ ਕਿਆ ਚੱਕਰ।
ਟੀਵੀ ਤੇ ਨਹੀਂ, ਸਾਰੇ ਪਾਸੇ ਚੱਲੂਗਾ। ਅੱਛਾ, ਆ ਵੀ ਬਣਾ ਰੱਖਿਆ ਹੈ।
ਆਹਦਾ ਡੈਡੀ ਦਾ ਯਾਰ, ਫਿਰ ਡੈਥ ਹੋ ਗਈ ਸੀ।
ਸਿੰਘ, ਕੀ ਬਾਤ ਹੈ, dad I miss you. Okay okay okay, ਬਹੁਤ ਵਧੀਆ ਗੱਲ ਹੈ ਕਿ ਅੱਛਾ।
ਵਿਆਹ ਹੋਇਆ ਵਾ ਨਾ। ਹਾਂ, ਫਿਰ ਅੱਗੇ ਨਾਮ ਉਹਦਾ ਲਿਖਿਆ।
ਫਾਦਰ ਸਾਹਿਬ ਦਾ ਬੇਟੀ ਦਾ ਨਾਮ ਵੀ ਬਣਾਇਆ ਹੋਇਆ। ਤੇ ਇੱਧਰ ਪੰਜਾਬ।
ਪੰਜਾਬ ਤੋਂ ਕਹਿੰਦਾ ਕਬੂਤਰੀ ਉੱਡ ਗਈ।
ਪੰਜਾਬ ਤੋਂ ਕਬੂਤਰੀ ਉੱਡ ਗਈ। ਇੱਕ ਮਿੱਤਰਾਂ ਦੀ ਛਤਰੀ ਤੋਂ ਉੱਡੀ, ਇੱਕ ਪੰਜਾਬ ਦੀ ਛਤਰੀ ਤੋਂ ਉੱਡ ਗਈ।
ਮਤਲਬ ਪੰਜਾਬ ਮਾ ਤੇ ਐਂ ਕਹਿ ਸਕਦੇ ਆਪਾਂ ਵੀ ਜਿਸ ਤਰ੍ਹਾਂ ਆਪਣਾ ਪਿਆਰ ਹੁੰਦਾ ਇੱਕ ਹਨੀ ਕਰਿਆ ਵਾ, ਉਹ ਲਾਂਘੀ ਬਾਹਰ ਨੂੰ, ਫਿਰ ਦਿਲ ਟੁੱਟ ਗਿਆ, ਬਸ ਫਿਰ ਰਹਿ ਗਏ ਇੱਥੇ। ਫਿਰ ਮਿੱਤਰ ਮਹਾ ਚੱਲ ਇਹਦਾ ਬਣਾਉਣਾ ਪੈਣਾ ਕੁਛ।
ਪੰਜਾਬ ਤੋਂ ਉੱਡ ਕੇ ਗਈ ਕਿੱਧਰ ਹੈ?
ਇਹ ਹੁਣ ਇਹਦਾ ਵਕਤ ਦੱਸੂਗਾ ਹਲੇ।
ਤਾਂ ਹੀ ਉਹ ਵਕਤ ਵਾਲੀ ਆ ਘੜੀ ਬਣਾ।
ਮੈਂ ਰੱਖੇ ਵੇ ਬਾਈ ਸਾਰੇ ਟੈਟੂ ਦੇ ਮੀਨਿੰਗ ਆ, ਕੋਈ ਐਵੇਂ ਨਹੀਂ ਬੇਫਾਲਤੂ ਦੀ ਚੀਜ਼ ਨਹੀਂ ਬਣਾਈ।
ਚੀਜ਼ਾਂ ਰਿਲੇਟ ਹੁੰਦੀਆਂ ਨੇ।
ਫਿਰ ਆ ਉੱਪਰ ਭਰਾਵਾਂ ਦੇ ਨਾਮ ਵੀ ਲਿਖੇ ਵੇ ਆ, ਛੋਟੇ ਭਰਾ ਦਾ ਨਾਮ ਆ, ਫਿਰ ਆ ਵੀ ਛੋਟਾ ਭਰਾ ਏ ਯਾਰ ਯਾਰ।
ਬੱਲੇ ਬੱਲੇ ਬੱਲੇ, ਮਤਲਬ ਇਹ ਕਿੰਨੇ ਇੱਕ ਟਾਈਮ 'ਚ ਬਣਾਏ ਆ?
ਨਾ ਨਾ ਬਾਈ, ਬਹੁਤ ਟਾਈਮ ਲੱਗ ਗਿਆ ਇਹਨਾਂ ਨੂੰ ਬਣਾਉਂਦੇ ਵੇ।
ਪੀੜ ਪੂੜ ਹੋਈ?
ਨਹੀਂ ਨਹੀਂ, ਪੀੜਾਂ ਦਾ
ਆ ਕਬੂਤਰੀ ਵਾਲੇ ਤੇ ਤਾਂ ਪੀੜ ਹੋਈ ਹੋਊ।
ਨਹੀਂ ਯਾਰ ਬਾਬੇ, ਦੇਖ ਪੀੜ ਦਾ ਉਹਨਾਂ ਨੂੰ ਹੁੰਦੀ ਆ ਨਾ, ਡਾਢੀ ਬੜੀ ਪੀੜ ਸਹਿ ਗਏ।
ਅਹ ਪੀ ਕੇ ਲਾ ਕੇ ਦੋ ਪੈਗ ਪੈ ਜੀਦਾ, ਫਿਰ ਪਤਾ ਨਹੀਂ ਲੱਗਦਾ।
ਅੱਛਾ, ਕਿਵੇਂ ਕਢਵਾਉਣਾ? ਇੱਕ ਹੁੰਦਾ ਨਾ ਮੰਗਣ ਦਾ ਵੀ ਤਰੀਕਾ ਹੁੰਦਾ, ਬਹਾਨੇ ਮਾਰਦਾ ਬੰਦਾ, ਤੇ ਇੱਕ ਮੜਾਉਣ ਦਾ ਵੀ ਤਰੀਕਾ ਹੁੰਦਾ। ਉਧਾਰ ਮੰਗਣਾ ਹੋਵੇ ਤੇ ਮੜਾਉਣਾ ਹੋਵੇ, ਕੀ ਬਹਾਨੇ ਮਾਰਦੇ ਹੋ? ਜਿਵੇਂ ਇਹਨਾਂ ਤੋਂ ਪੈਸੇ ਮੜਾਉਣੇ ਆ ਤੁਸੀਂ, ਕੀ ਐਮਰਜੈਂਸੀ ਕਹਿੰਦੇ ਹੋ ਯਾਰ ਲੋੜ ਹੈ ਹੁੰਦੇ ਤੇ?
ਹੁਣ ਇਦਾਂ ਚੱਲਦਾ, ਅਸੀਂ ਹੋਸਟਲ 'ਚ ਰਹਿੰਦੇ ਹਾਂ ਸਾਰੇ ਇਕੱਠੇ, ਤਾਂ ਜੇ ਕੋਈ ਨਹੀਂ ਦਿੰਦਾ ਪੈਸੇ ਤਾਂ ਸਾਰੇ ਇਕੱਠੇ ਹੋ ਜਾਂਦੇ ਆ, ਕੰਬਲ ਕੁਟਾਈ ਤਾਂ ਰਾਤ ਨੂੰ ਚੱਲ ਜਾਂਦੇ ਆ।
ਕੰਬਲ ਕੁੱਟ ਕੁੱਟ ਕੇ ਪੈਸੇ ਲਈਦੇ ਆ। ਅੱਛਾ, ਮਤਲਬ ਹਰੇਕ ਦੀ ਫਿਰ ਕੰਬਲ ਕੁੱਟ ਹੋਈ ਹੋਣੀ ਹੈ।
ਹੋ ਜਾਂਦੀ ਹੈ, ਬਰਥਡੇ ਤੇ ਤਾਂ ਜ਼ਿਆਦਾ ਹੁੰਦੀ ਹੈ।
ਅੱਛਾ, ਬਰਥਡੇ ਸੈਲੀਬ੍ਰੇਟ ਕਰਦੇ ਹੋ, ਮਤਲਬ ਕਿਸੇ ਨੂੰ ਐਂ ਕਹਿੰਦੇ ਹੋ ਕਿ ਯਾਰ ਅੱਜ ਪੈਸੇ ਹੈ ਨਹੀਂ, ਪਾਰਟੀ ਵੀ ਦੇਣੀ ਹੈ ਤੇ ਤੂੰ ਪੈਸੇ ਦੇ ਦੇ, ਬਾਅਦ ਚ ਦੇ ਦੂੰ?
ਹਾਂਜੀ ਹਾਂਜੀ, ਚੱਲਦਾ ਇੰਨਾ ਕੁ ਤਾਂ, ਸਾਰੇ ਇਕੱਠੇ ਭਰਾ ਹੀ ਹੈਗੇ ਸਾਰੇ ਸਾਡੇ।
ਇਹਨਾਂ ਤੇ ਵਿਸ਼ਵਾਸ ਹੈ ਕਿ ਇਹਨਾਂ ਨੂੰ ਤੇ ਵਾਪਸ ਮੋੜ ਦੇਣ?
ਹਾਂਜੀ, ਵਿਸ਼ਵਾਸ ਹੈ।
ਮੰਗੇ ਇਹਨਾਂ ਤੋਂ ਪੰਜ ਹਜ਼ਾਰ ਰੁਪਏ ਅੱਜ।
ਪੰਜ ਹਜ਼ਾਰ ਰੁਪਏ ਹਾਲੇ ਸੈਲਰੀ ਨਹੀਂ ਆਈ ਨਾ, ਤਾਂ ਕਰਕੇ ਹਾਲੇ ਮੰਗ ਨਹੀਂ ਸਕਦੇ ਤਾਂ।
ਇੰਸਟਾਗ੍ਰਾਮ ਦੇਖ ਰਹੇ ਤੇ ਹਨਾ, ਤਾਂ ਕਹਿੰਦਾ ਯਾਰ ਬਾਬੇ ਇੱਲ ਜੀ, ਮੈਂ ਕਿਹਾ ਇੱਲ ਨਹੀਂ ਹੈਗੀ ਆ ਬਾਬੇ, ਅੱਖ ਇਲੂਮੀਨਾਤੀ ਦਾ ਸਾਈਨ ਆ। ਕਹਿੰਦਾ ਹੁੰਦਾ ਕੁਛ, ਹਾਂ, ਦੇਖ ਲੈਂਦੇ ਬਣਵਾ ਕੇ, ਫਿਰ ਬਣਵਾ ਲਿਆ।
ਅੱਛਾ, ਬਣਾ ਲਿਆ, ਹੋਇਆ ਕੁਛ?
ਹੋਇਆ ਵੀ ਹੈ ਜਾਂ ਨਹੀਂ ਵੀ ਹੋਇਆ, ਹੋਇਆ ਬਹੁਤ ਕੁਛ ਹੈ ਵੈਸੇ।
ਮੰਨਦੇ ਹੋ ਸੀ?
ਮੈਂ ਨਾ ਮੰਨਦਾ ਤਾਂ ਨਹੀਂ ਹੈ, ਪਰ ਮਜ਼ਾਕ ਦੀ ਗੱਲ ਨਹੀਂ, ਕੁੜੀਆਂ ਬਹੁਤ ਸੈੱਟ ਹੋਈਆਂ ਬਾਬੇ ਯਾਰ, ਬਹੁਤ ਕੁੜੀਆਂ ਸੈੱਟ ਹੋਈਆਂ।
ਤੇ ਉਹਨਾਂ ਦਾ ਤਾਂ ਜਿਵੇਂ ਬਹਾਨਾ ਹੁੰਦਾ ਹੈ ਕਿ ਮਰ ਗਿਆ ਜਾਂ ਆਹ ਹੋ ਗਿਆ, ਤੁਹਾਡਾ ਲੈਣ ਲੱਗੇ ਕੋਈ ਬਹਾਨਾ ਹੁੰਦਾ ਯਾਰ ਕਿ ਮੈਨੂੰ ਚਾਹੀਦੇ ਹੁਣ ਪੈਸੇ ਦਿਓ?
ਨਹੀਂ, ਆਪਣਾ ਬੜਾ ਸਟ੍ਰੇਟ ਫਾਰਵਰਡ ਆ, ਤਾਂ ਹੀ ਤਾਂ ਕਿਸੇ ਨੇ ਦਿੱਤੇ ਨਹੀਂ ਨਾ ਪੈਸੇ।
ਕਹਿੰਦੇ ਹੋ ਲੱਤ ਟੁੱਟੀ ਪਈ ਹੈ।
ਗਿਆ, ਲੱਤ ਟੁੱਟੀ ਪਈ ਆ।
ਗੱਡੀ ਖਰਾਬ ਹੋ ਗਈ।
ਹਾਂ, ਗੱਡੀ ਖਰਾਬ ਆ।
ਸਹੇਲੀ ਨੂੰ ਚਾਹੀਦੇ।
ਸਹੇਲੀ ਨੂੰ ਚਾਹੀਦੇ, ਫੇਰ ਮਿਲ ਜਾਂਦੇ ਆ।
ਸਹੇਲੀ ਨਾਲ ਤੇ ਕਦੇ ਮੰਗੇ?
ਹਾਂ, ਫੇਰ ਮਿਲ ਵੀ ਗਏ ਆ।
ਅੱਛਾ, ਇਹ ਸਹੇਲੀ ਨਾਲ ਤੇ ਯਾਰ ਦੋਸਤ ਬੜੇ ਪੈਸੇ ਕੱਢ ਦਿੰਦੇ, ਕੀ ਚੱਕਰ ਉਦੋਂ ਕਿਵੇਂ ਪੈਸੇ ਨੇ?
ਕਿਉਂਕਿ ਉਹਨਾਂ ਨੇ ਜਾਣਾ ਹੁੰਦਾ ਨਾ, ਫੇਰ ਉਹਨਾਂ ਨੂੰ ਲੋੜ ਪੈਂਦੀ ਆ।